ਅਸੀਂ ਤਕਰੀਬਨ ਜਿਹੜੇ ਅੰਮ੍ਰਿਤਸਰ ਜਿਹੇ ਦੇ ਜਿੰਨੇ ਵੀ ਬਲਾਕ ਹੈ ਖਾਸ ਕਰਕੇ ਮੈਂਬਰ ਪਾਰਲੀਮੈਂਟ ਜਿਹੜੀ ਕੌਂਸਲ ਸੀਟ ਦੇ ਅੰਦਰ ਆਉਂਦੇ ਨੇ ਮਟਾਰੀ, ਫਿਗਾਵਾਂ, ਹਰਸ਼ਾਸ਼ੀਨਾ, ਅਜਨਾਲਾ, ਰਮਦਾਸ ਅ ਮਜੀਠਾ ਇਹਨਾਂ ਤੇ ਅਸੀਂ ਆਪ ਵਿజిਟ ਕਰ ਰਹੇ ਹਾਂ ਸਾਡੇ ਜਿਹੜੇ ਸਰਪੰਚ ਸਾਹਿਬ ਜਿਹੜੇ ਇਲੈਕਸ਼ਨ ਲੜ ਰਹੇ ਨੇ ਮੈਂਬਰ ਪੰਚਾਇਤ ਸਾਹਿਬ ਜਿਹੜੇ ਇਲੈਕਸ਼ਨ ਲੜ ਰਹੇ ਨੇ ਉਹਨਾਂ ਦੇ ਬੜੀਆਂ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈ ਰਿਹਾ ਚੁੱਲਾ ਟੈਕਸ ਦੀ ਰਸੀਦਾ ਸਰਕਾਰ ਦੇ ਜਿਹੜੇ ਨੁਮਾਇंदे ਨਹੀਂ ਦੇ ਰਹੇ ਔਰ ਕੋਈ ਸੈਕਟਰੀ ਨਹੀਂ ਬਿਠਾ ਸਾਰੇ ਸੈਕਟਰੀ ਗਹਿਰਾਦਰ ਨੇ ਇੱਥੇ ਜਰੂਰ ਇੱਥੇ ਕਿਉਂਕਿ ਸਵੇਰੇ ਤਰਨਾ ਹੋ ਗਿਆ ਸੀ ਇੱਥੇ ਹੁਣ ਕੁਝ ਬੈਠੇ ਨੇ ਅਰਸ਼ਾ ਜੀ ਨਾਲ ਜਾ ਕੇ ਦੇਖ ਲੋ ਸੈਕਟਰੀ ਨਹੀਂ ਹੈਗੇ ਮੇਰੇ ਕੇ ਬਲੌਗ ਚ ਸੈਕਟਰੀ ਨਹੀਂ ਹੈਗੇ ਹੁਣ ਮਜੀਠੇ ਜਾ ਰਹੇ ਆ ਸਰਕਾਰ ਇਹ ਇਲੈਕਸ਼ਨ ਹੁੰਦੀ ਹੈ ਦੇਸ਼ ਨੂੰ ਮੁੱਢ ਤੋਂ ਮਜ਼ਬੂਤੀ ਲਿਆਉਣ ਲਈ ਲੋਕਤੰਤਰ ਜੇ ਲੋਕਤੰਤਰ ਮੁੱਢ ਦੀ ਜੜਾਂ ਹੀ ਕੋਕਲੀਆਂ ਹੋਣਗੀਆਂ ਤੇ ਫਿਰ ਲੋਕਤੰਤਰ ਕਿਵੇਂ ਚੱਲੇਗਾ ਜੀ ਸਭ ਤੋਂ ਜਿਹੜੀ ਮਜ਼ਬੂਤੀ ਦੇਸ਼ ਨੂੰ ਪ੍ਰਦਾਨ ਕਰਦੀ ਉਹ ਉਹਦੀ ਛੋਟੀ ਇਲੈਕਸ਼ਨ ਸਰਪੰਚੀ ਦੀ ਮੈਂਬਰ ਪੰਚਾਇਤ ਅੱਜ ਜੋ ਸਾਡੇ ਕਰੀਬ 10000 ਰੁਪਏ ਆ ਮੈਂਬਰ ਪੰਚਾਇਤ ਤੇ ਸਰਪੰਚ ਲਾ ਕੇ ਟੋਟਲ ਜੇ ਤੁਸੀਂ ਜ਼ਿਲ੍ਹੇ ਦੇ ਲਾਓਗੇ ਉਸ ਵਾਸਤੇ ਨਮਾਇੰਦਗੀਆਂ ਭਰਨੀਆਂ ਲੋਕਾਂ ਨੇ ਇੱਕ ਦਿਨ ਰਹਿ ਗਿਆ 4 ਤਰੀਕ ਅੱਜ ਤੇ ਮੁੱਕ ਗਿਆ ਪਰ ਕੋਈ ਇਹਦੇ ਤੇ ਤਵੱਜਾ ਦੇਣ ਨੂੰ ਤਿਆਰ ਨਹੀਂ ਸਾਰੇ ਸੈਕਟਰੀ ਜਿੰਨੇ ਵੀਡੀਓ ਆ ਉਹ ਐਮਐਲਏ ਦੀ ਇਸ ਸੰਬੰਧਿਤ ਜਿਹੜਾ ਇਲਾਕੇ ਦਾ ਚਾਹੇ ਮੰਤਰੀ ਆ ਚਾਹੇ ਐਮਐਲਏ ਚਾਹੇ ਹਾਰਿਆ ਵਾ ਉਹਦਾ ਦਿਸ਼ਾ ਨਿਰਦੇਸ਼ ਲੈ ਰਹੇ ਆ ਤੁਸੀਂ ਅੱਜ ਜਾ ਕੇ ਵੇਖ ਲਓ মিডিਆ ਜਿਹੜੇ ਹਾਰੇ ਨੇ ਉਹਨਾਂ ਦੇ ਘਰ ਮਤਲਬ ਪਟੀਆਂ ਜਾ ਕੇ ਕਟੀਆਂ ਗਈਆਂ ਉਹਨਾਂ ਦੇ ਸਾਰਾ ਕੁਝ ਉਹਨਾਂ ਦਾ ਪਲਾਨ ਕਰਕੇ ਪੂਰੇ ਵਧੀਆ ਤਰੀਕੇ ਨਾਲ ਭਰ ਕੇ ਪੇਪਰ ਦੂਜਿਆਂ ਦੇ ਇਦਾਂ ਰਹਿ ਜਾਣੇ ਕਿਸੇ ਦਾ ਰਹਿ ਗਿਆ ਕਿਸੇ ਦਾ ਭਰਿਆ ਗਿਆ ਕਿਸੇ ਦਾ ਐਸਸੀ ਸਰਟੀਫਿਕੇਟ ਨਹੀਂ ਮਿਲ ਰਿਹਾ ਮੁੜ ਕੇ ਫਿਰ ਕਿਵੇਂ ਫੇਰ ਕਹਿ ਦੇਣਗੇ ਜੀ ਅਸੀਂ ਇਲੈਕਸ਼ਨ ਜਿੱਤ ਗਏ ਆ ਇਲੈਕਸ਼ਨ ਜਿੱਤੀ ਨਹੀਂ ਇਹ ਇਲੈਕਸ਼ਨ ਕੋਈ ਹੈ ਇਹ ਇਲੈਕਸ਼ਨ ਲੁੱਟੀ ਹੈ ਸੋ ਅਸੀਂ ਬੇਨਤੀ ਕਰਦੇ ਇਲੈਕਸ਼ਨ ਕਮਿਸ਼ਨ ਨੂੰ ਚੋਣ ਕਮਿਸ਼ਨ ਨੂੰ ਕਿ ਪਿਛਲੇ 4 ਦਿਨ ਦਾ ਜਿੰਨੇ ਵੀਡੀਓ ਆ ਜਿੰਨੇ ਸੈਕਟਰੀ ਆ ਇਹਨਾਂ ਦੀ ਲੋਕੇਸ਼ਨਾਂ ਕਢਾਓ ਇਹ ਕਿੱਥੇ ਬੈਠੀ ਕੋਈ ਆਪਣੀ ਸੀਸ ਤੇ ਨਹੀਂ ਹੈਗਾ ਕੋਈ ਤੁਹਾਡੀ ਗੱਲ ਮੰਨਣ ਨੂੰ ਤਿਆਰ ਨਹੀਂ ਕੋਈ ਡੀਸੀ ਦੀ ਸੁਣਨ ਨੂੰ ਤਿਆਰ ਨਹੀਂ ਡੀਸੀ ਆਪਣੇ ਹੱਥ ਕੜੇ ਕਰੀ ਬਿਠੇ ਆ ਸਾਡੀ ਨਹੀਂ ਸੁਣਦੇ ਸ਼ਿਕਾਇਤਾਂ ਕਰ ਕਰ ਹਾਰ ਗਏ ਆ ਕੋਈ ਇਹਨਾਂ ਦੇ ਕੰਮ ਤੇ ਜੂ ਨਹੀਂ ਸਰਕਦੀ ਔਰ ਇਹਦੇ ਨਾਲ ਲਾਅ ਨਾ ਆਰਡਰ ਖਰਾਬ ਹੋਏਗਾ ਪੰਜਾਬ ਦੇ ਜੇ ਕਿਹਨੂੰ ਵੋਟਾਂ ਪਾਉਣ ਦਾ ਅਧਿਕਾਰ ਹੀ ਨਹੀਂ ਦੋਗੇ ਤੇ ਫਿਰ ਡੈਮੋਕ੍ਰੇਸੀ ਕਿਵੇਂ ਰਹੂਗੀ ਔਰ ਇਹ ਸੈਕਟਰੀ ਦੇ ਇਸ ਲੈਵਲ ਤੱਕ ਚਲੇ ਗਏ ਆ ਵੀ ਵੀਡੀਓ ਸੇ ਹਰਤੇ ਜੀ ਨੇ ਬੈਠੇ ਆ ਵੀਡੀਓ ਦਾ ਸੈਕਟਰੀ ਮੇਰਾ ਫੋਨ ਨਹੀਂ ਚੁੱਕਦਾ ਇਹਨਾਂ ਨੇ ਕੀ ਕੀਤਾ ਕਾਰਨ ਕੀ ਵੀ ਸੁਣੋ 1.5-2 ਸਾਲ ਹੋ ਗਏ ਆ ਪ੍ਰਬੰਧਕ ਲੱਗੇ ਆ ਆਲਮੋਸਟ ਕਦੇ ਇਹਨਾਂ ਲਾਤੇ ਆ ਕਦੇ ਇਲੈਕਸ਼ਨ ਫਟਮੋਂ ਤੇ ਬਸ ਹਰੇ ਲੱਗੇ ਸਾਰੀਆਂ ਪੰਚਾਇਤਾਂ ਲੁੱਟ ਕੇ ਖਾ ਗਈਆਂ ਵੀਡੀਓ ਤੇ ਸਭ ਉਹਨਾਂ ਨੂੰ ਡਾਰਿਆ ਵੀ ਸ਼ਾਇਦ ਸਰਕਾਰ ਜੇ ਅਸੀਂ ਇਹਨਾਂ ਦੇ ਅੱਖੇ ਨਾ ਲੱਗੇ ਤਾਂ ਸ਼ਾਇਦ ਸਾਡੀ ਇਨਕੁਆਰੀਆਂ ਖੁੱਲਣਗੀਆਂ ਤੇ ਮੈਂ ਵਾਰਨਿੰਗ ਦਿੰਨਾ ਤੁਹਾਨੂੰ ਇਸ ਗੱਲ ਦੀ ਘਬਰਾਓ ਨਾ ਕਾਨੂੰਨ ਹੈ ਕਿ ਇਕੱਲੇ ਇਹਨਾਂ ਦੇ ਹੱਥ ਕਾਨੂੰਨੀ ਕਾਨੂੰਨ ਸਾਡੇ ਹੱਥ ਵੀ ਹੈ ਤੁਹਾਡੀ ਕੱਲੇ-ਕੱਲੇ ਦੀ ਇਨਕੁਆਰੀ ਕਰਾਂਗੇ ਕਿ ਕਿੰਨਾ ਪੈਸਾ ਤੁਸੀਂ ਕੁੱਟਿਆ ਇਥੋਂ ਸਾਰਾ ਕੱਲੇ-ਕੱਲੇ ਦਾ ਪੈਸਾ ਇੱਕ ਇੱਕ ਵਸੂਲਾਂਗੇ ਅਸੀਂ ਤੁਸੀਂ ਆਪਣੀ ਲੁੱਟ ਨੂੰ ਬਚਾਉਣ ਆ ਕੇ ਇਹਨਾਂ ਦਾ ਸਾਥ ਦੇ ਰਹੇ ਜੀ ਇਹਨਾਂ ਚਲੋ ਜੀ ਕਾਰਗਿਰਦੀ ਪਰਫਾਰਮੈਂਸ ਦੀ ਗੱਲ ਕਰੀਏ ਕਾਰਗਿਰਦੀ ਪਰਫਾਰਮੈਂਸ ਤੁਸੀਂ ਜੋ ਤੁਹਾਡੇ ਸਾਹਮਣੇ ਪਿੱਛੇ ਹੋਈ ਹੈ ਲੋਕ ਸਭਾ ਚ ਉਹ ਤੋਂ ਪਲੱਸ ਜਾਊਗੀ ਜੇ ਜੇ ਪਰਫਾਰਮੈਂਸ ਇਹਨਾਂ ਦੀ ਚੰਗੀ ਹੁੰਦੀ ਫਿਰ ਨਿਰਪੱਖ ਚੋਣਾਂ ਕਰਾਉਂਦੇ ਪੱਖਪਾਤ ਨਾ ਕਰਦੇ ਲੜਨ ਦਿਓ ਜਿਹੜਾ ਜਿੱਤ ਗਿਆ ਉਹ ਲੋਕਾਂ ਨਾਲ ਤੁਹਾਨੂੰ ਪਤਾ ਲੱਗ ਜਾਊ ਜੀ ਤੁਸੀਂ ਕੀ ਕੀਤੀ ਕਾਰਗੁਜ਼ਾਰੀ ਕੀ ਹੈ ਇਹ ਇਸ਼ਤਿਹਾਰਾਂ ਨਾਲ ਚੱਲਣ ਵਾਲੀ ਸਰਕਾਰ ਇਹਨਾਂ ਦਾ ਮੰਨਣਾ ਹੀ ਕਿਸੇ ਐ ਜੋ ਇਸ਼ਤਿਹਾਰ ਦਿਖ ਰਹੇ ਨੇ ਉਹ ਸਾਰਾ ਕੁਝ ਧਰਾਤਲ ਦੀ ਸਿੱਧੀ ਬੜੀ ਚੀਜ਼ ਹੈ ਕਾਨੂੰਨ ਵਿਵਸਥਾ ਬੁਰੀ ਤਰ੍ਹਾਂ ਫੇਲ ਹੈ ਡਰਗ ਪਿੰਡਾਂ ਦੇ ਵਿੱਚ ਵੱਧ ਚੁੱਕਾ ਹੈ ਬਰੋਥੀਆਂ ਧੜਾ ਧੜ ਬਸੂਦੀਆਂ ਜਾ ਰਹੀਆਂ ਕੱਲ ਆ ਰਹੀਆਂ ਸਰਪੰਚਾਂ ਨੂੰ ਤੂੰ ਬਹਿ ਜਾ ਗੈਂਗਸਟਰ ਕੰਮ ਕਰ ਰਹੇ ਤੈਨੂੰ ਖਲੋਨ ਨਹੀਂ ਦੇਣਾ ਤੈਨੂੰ ਬਹਿਨ ਨਹੀਂ ਦੇਣਾ ਕੀ ਕੀ ਮਤਲਬ ਮਜ਼ਾਕ ਬਣਾਤਾ ਲੋਕਤੰਤਰ ਦਾ ਕੋਈ ਸੋਣ ਨੂੰ ਤਿਆਰ ਨਹੀਂਗਾ ਜਿਹੜਾ ਕੋ ਲੜਨਾ ਚਾਹੁੰਦੇ ਆ ਉਹਨਾਂ ਨੂੰ ਰਸੀਦਾਂ ਦੇਣ ਨੂੰ ਤਿਆਰ ਨਹੀਂ ਚਿਲਾ ਡੱਕੀ ਐਮਪੀ ਸਾਹਿਬ ਜਿਹੜੀਆਂ ਵੋਟਸ ਕੱਟੀਆਂ ਹੋਈਆਂ ਜੀ ਵੇਖੋ ਕਈ ਵੋਟਸ ਇੱਥੇ ਦੇਖਿਆ ਗਿਆ ਕਈਆਂ ਦੀਆਂ ਵੋਟਾਂ ਹੀ ਨਹੀਂ ਆਈਆਂ ਕੀ ਕਹਿਣਾ ਚਾਹੀਦਾ ਇਹਨਾਂ ਨੇ ਕੀ ਕੀਤਾ ਜਦੋਂ ਲੋਕ ਸਭਾ ਇਲੈਕਸ਼ਨ ਆ ਰਹੇ ਉਸ ਤੋਂ ਬਾਅਦ ਇਹਨਾਂ ਨੇ ਇੱਕ ਪ੍ਰੀ ਪਲਾਨਡ ਇਹਨਾਂ ਸੈਕਟਰੀਆਂ ਨੇ ਵੀਡੀਓ ਨੇ ਰਲ ਕੇ ਸਾਰੇ ਨੇ ਸਰਕਾਰ ਨੇ ਇਹਨਾਂ ਦੇ ਜਿਹੜੇ ਆਮ ਆਦਮੀ ਪਾਰਟੀ ਦੇ ਐਮ.ਐਲ.ਏ ਉਹਨਾਂ ਨੇ ਜਿੱਥੋਂ ਜਿੱਥੋਂ ਆ ਰਹੇ ਸੀ ਇਹਨਾਂ ਨੂੰ ਪਤਾ ਇੱਥੇ ਕਾਂਗਰਸ ਜਿੱਤੀ ਹੈ ਔਰ ਮੋਸਟਲੀ ਇਹਨਾਂ ਤੋਂ ਸਾਰੀ ਜਗ੍ਹਾ ਤੇ ਇਹੀ ਜਿੱਤਿਆ 80 70 ਫੋਰਸ ਜਿੱਤਿਆ ਇਹਨਾਂ ਨੇ ਸਾਰੀਆਂ ਪਲਾਨ ਦੇ ਨਾਲ ਵਾਰਡਾਂ ਦੇ ਕਬੂਟਾ ਖਾਲਾ ਕਰ ਦਿੱਤੀਆਂ ਨੇ ਘਰਾਂ ਦੇ ਵਿੱਚ ਪੰਜ ਜੀ ਰਹੇ ਪੰਜਾਂ ਜੀਆਂ ਦੇ ਵੋਟਾਂ ਅਲੱਗ-ਅਲੱਗ ਵਾਰਡ ਚ ਭੇਜ ਲਈਆਂ ਉਹਨਾਂ ਨੂੰ ਪਤਾ ਨਹੀਂ ਲੱਗ ਰਿਹਾ ਕਿਤੇ ਵੋਟਾਂ ਕੱਟ ਹੀ ਦਿੱਤੀਆਂ ਨੇ 2200 2250 ਵੋਟ ਕੱਟੀ ਹੈ ਔਰ ਕੋਈ ਜਵਾਬ ਦੇ ਨਹੀਂ ਕੱਲ ਅਜੇ ਇਹਨਾਂ ਲਿਸਟਾਂ ਦਿੱਤੀਆਂ ਨੇ ਅੱਜ ਇੱਕ ਦਿਨ ਨਾਮਜ਼ਦਗੀ ਦਾ ਜੇ ਤੁਹਾਨੂੰ ਕਿੱਦਾਂ ਬੰਦਾ ਇਹ ਪੂਰੇ ਕਰੂਗਾ ਦੂਜੀ ਗੱਲ ਇਹ ਦੇ ਇਲੈਕਸ਼ਨ ਦੇ ਪਿੰਡਾਂ ਨਾਲ ਸੰਬੰਧ ਦੇ ਇੱਥੇ ਬਹੁਤੇ ਪੜੇ ਲਿਖੇ ਲੋਕ ਨਹੀਂ ਹੈ ਜਿਨ੍ਹਾਂ ਨੂੰ ਬਹੁਤ ਜ਼ਿਆਦਾ ਜਾਣਕਾਰੀ ਉਹਨਾਂ ਵਿਚਾਰੇ ਨੂੰ ਪਤਾ ਹੀ ਕੁਝ ਨਹੀਂ ਕੱਜਲ ਖਾਰ ਹੋ ਰਿਹਾ ਕੋਈ ਐਸਡੀਐਮ ਨੂੰ ਭੇਜ ਦਿੰਦਾ ਐਡੀਐਮ ਐਡੀਸੀਐਲ ਭੇਜ ਦਿੰਦਾ ਜੀਡੀਸੀ ਵੀਡੀਓ ਵਾਲ ਭੇਜ ਦਿੰਦਾ ਅਗਲੇ ਬਨੇ ਸੈਕਟਰੀ ਲੱਭ ਨਹੀਂ ਟੇ ਹਾਂ ਲੋ ਜੀ ਕਿਤੇ ਇਹ ਵੀ ਸੁਣਨ ਨੂੰ ਮਿਲਿਆ ਕਿ ਕਈ ਪਿੰਡਾਂ ਦੇ ਜਿਹੜੇ ਸਾਫਾ ਚਾਹ ਦਾ ਗਵਨ ਕੀਤਾ ਗਿਆ ਉਹਨਾਂ ਦੇ ਵੀ ਇਨਕੁਆਰੀ ਖੁੱਲਣ ਜਾਂਦੀ ਹੈ। ਇਨਕੁਆਰੀ ਉਹਦੀ ਖੁੱਲਣੀ ਜਿਹਨੇ ਪਰਨਾ ਨਹੀਂ ਪਾਉਣਾ। ਜਿਹਨੇ ਪਰਨਾ ਪਾ ਲਿਆ ਇਨਕੁਆਰੀ ਉਹਦੇ ਗੋਦੀਆਂ 'ਚ ਬੈਠੇ ਜਿੰਨਾ ਗਵਨ ਕੀਤੇ। ਜਿੰਨਾ ਗਵਨ ਕੀਤੇ ਉਹ ਗੋਦੀਆਂ 'ਚ ਬੈਠੇ ਆ ਜਿਹੜੇ ਸਾਹਮਣੇ ਲੜਨਾ ਚਾਹੁੰਦੇ ਉਹ ਬਿਲਕੁਲ ਸਾਫ ਚਿੱਤਰ ਐਕਸ ਵਾਲੇ ਬੰਦੇ ਆ। ਉਹਨਾਂ ਕੋਈ ਗਵਨ ਨਹੀਂ ਕੀਤਾ। ਜਿੰਨਾ ਮਾਲਮ ਤਾਂ ਛੱਕਿਆ ਗੋਦੀ 'ਚ ਉਹਨਾਂ ਦੀ ਜਿਵੇਂ ਬੈਠੇ ਉਹਨਾਂ ਦੀ ਉਹਨਾਂ ਦੀ ਇਨਕੁਆਰੀ ਨਹੀਂ ਖੁੱਲਣੀ ਆ। ਉਹਨਾਂ ਦੀਆਂ ਅਹੀ ਫੋਟਾਂ ਨੇ। ਉਹਨਾਂ ਨੇ ਵੀ ਖੋਦੀ